ਤਰੀਕਿਆਂ ਦੇ ਨਾਲ ਦੇਖਿਆ ਗਿਆ ਕਿ ਉਹ ਉਦੋਂ ਵੱਧ ਚੜ੍ਹ ਕੇ ਵੋਟ ਪਾਉਂਦਾ ਜਦੋਂ ਰਾਸ਼ਟਰਪਤੀ ਟਰੰਪ ਆਪ ਬੈਲਟ ਤੇ ਹੁੰਦੇ ਆ। ਇਹ ਕਮੈਂਟ ਅਮਰੀਕਨ ਵਰਕਰਸ ਦੀ ਇਨਸਲਟ ਆ। ਰਾਸ਼ਟਰਪਤੀ ਟਰੰਪ ਦਾ ਇਹ ਕਹਿਣਾ ਕਿ ਸਾਡੇ ਕੋਲ ਟੈਲੈਂਟਡ ਲੋਕ ਨਹੀਂ ਆ, ਇਸ ਮੈਗਾ ਲੀਡਰਸ ਨੇ ਉਹਨਾਂ ਨੇ ਓਪਨਲੀ ਪ੍ਰੈਜ਼ੀਡੈਂਟ ਟਰੰਪ ਨੂੰ ਕ੍ਰਿਟਿਸਾਈਜ਼ ਕੀਤਾ। ਜਿਹੜਾ ਇੱਕ ਖਾਸ ਤੌਰ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਮੈਗਾ ਆ, ਜਿਹੜੀ ਮੇਕ ਅਮਰੀਕਾ ਗ੍ਰੇਟ ਅਗੇਨ ਇੱਕ ਮੂਵਮੈਂਟ ਚੱਲੀ ਸੀ, ਉਹ ਮੂਵਮੈਂਟ ਦਾ ਇੱਕ ਵੱਡਾ ਹਿੱਸਾ ਰਾਸ਼ਟਰਪਤੀ ਟਰੰਪ ਸੀਗੇ ਜਾਂ ਉਹ ਧਿਰ ਸੀ ਜਿਹੜੀ ਇਹ ਚਾਹੁੰਦੀ ਸੀ ਕਿ ਇਸ ਤਰ੍ਹਾਂ ਦੀਆਂ ਪਾਲਿਸੀਜ਼ ਜਿਹੜੀਆਂ ਲਾਗੂ ਕੀਤੀਆਂ ਜਾਣ ਜਿਹਦੇ ਨਾਲ ਅਮਰੀਕਾ ਨੂੰ ਪਹਿਲਾਂ ਵਰਗਾ ਬਣਾਇਆ ਜਾ ਸਕੇ, ਜਿਹਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਸਖਤੀ, ਬਾਹਰੋਂ ਇੱਦਾਂ ਕਰਨਾ, ਕੰਜ਼ਰਵੇਟਿਵ ਵੈਲਿਊਜ਼ ਨੂੰ ਲਾਗੂ ਕਰਨਾ ਜਾਂ ਹੋਰ ਗੱਲਾਂ ਬਾਤਾਂ ਉਹਦੇ ਵਿੱਚ ਬੜੀਆਂ ਸਪਸ਼ਟ ਸੀ। ਹੁਣ ਉਸੇ ਸਿਰ ਦੇ ਉੱਤੇ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਚੋਣਾਂ ਜਿੱਤੇ ਵੀ ਆ, ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ। ਪਰ ਹੁਣ ਪਿਛਲੇ ਸਮੇਂ ਦੇ ਵਿੱਚ ਜਿਹੜਾ ਉਹ ਧਿਰ ਆ ਪੂਰੀ ਦੀ ਪੂਰੀ, ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇੱਕ ਤਰ੍ਹਾਂ ਦੀ ਫੁੱਟ ਆ, ਫਰਕ ਆ, ਉਹ ਧਿਰ ਰਾਸ਼ਟਰਪਤੀ ਟਰੰਪ ਤੋਂ ਨਾਖੁਸ਼ ਆ। ਨਾਖੁਸ਼ ਕਿਉਂ ਆ? ਕਿਉਂਕਿ ਇਸ ਹਫਤੇ ਬਹੁਤ ਸਾਰੇ ਜਿਹੜੇ ਮੈਗਾ ਲੀਡਰਸ ਨੇ ਉਹਨਾਂ ਨੇ ਓਪਨਲੀ ਪ੍ਰੈਜ਼ੀਡੈਂਟ ਟਰੰਪ ਨੂੰ ਕ੍ਰਿਟਿਸਾਈਜ਼ ਕੀਤਾ। ਕਿਉਂ? ਔਰ ਇੱਕ ਅਨਯੂਜੂਅਲ ਜਿਹੀ ਟੈਨਸ਼ਨ ਉਹਨਾਂ ਦੇ ਵਿੱਚ ਕ੍ਰੀਏਟ ਹੋ ਗਈ ਆ ਇਸ ਗੱਲ ਦੇ ਉੱਤੇ। ਉਹਦਾ ਕਾਰਨ ਇਹ ਆ ਕਿ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਡਿਸਐਗਰੀਮੈਂਟ ਹੋਈ ਆ। ਆਪਾਂ ਦੂਜਾ ਐਪਸਟੀਨ ਫਾਈਲਸ ਜਿਹੜੀਆਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਉਹ ਫੇਰ ਰੌਲਾ ਰੱਪਾ ਉਹਦਾ ਪਿਆ। ਆਪਾਂ ਸਾਰੇ ਜਾਣਦੇ ਹਾਂ ਕਿ ਰਾਸ਼ਟਰਪਤੀ ਟਰੰਪ ਇਮੀਗ੍ਰੇਸ਼ਨ ਦੇ ਉੱਤੇ ਸਖਤ ਆ। ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਜਿਹੜੇ ਇਹ ਆਈਸ ਵਾਲੇ ਆ ਤੇ ਦੂਜੇ ਉਹਨਾਂ ਨੂੰ ਕਿਹਾ ਆ ਕਿ ਬੰਦਾ ਤਿੰਨ ਹਜ਼ਾਰ ਇੱਕ ਦਿਨ ਦਾ ਫੜ ਕੇ ਵਾਪਸ ਭੇਜਣਾ ਤੁਸੀਂ, ਇਹ ਤੁਹਾਡੀ ਜ਼ਿੰਮੇਵਾਰੀ ਆ। ਉਹ ਕਿਉਂਕਿ ਉਹ ਭੇਜ ਨਹੀਂ ਰਹੇ, ਡੀ ਐਚ ਐਸ ਦੇ ਨਾਲ ਕਈ ਕੁਛ ਜਿਹੜਾ ਉਹਨਾਂ ਦੀ ਨਾਰਾਜ਼ਗੀ ਹੋਈ ਆ। ਹੁਣ ਰਾਸ਼ਟਰਪਤੀ ਟਰੰਪ ਨੇ ਇੱਕ ਬਿਆਨ ਦਿੱਤਾ, ਉਸ ਬਿਆਨ ਦੇ ਵਿੱਚ ਇਹ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਕੋਲ ਟੈਲੈਂਟਡ ਲੋਕ ਹੈ ਨਹੀਂ, ਕਿਉਂਕਿ ਇੱਥੇ ਟੈਲੈਂਟਡ ਲੋਕਾਂ ਦੀ ਕਮੀ ਆ, ਇਸ ਕਰਕੇ ਸਾਨੂੰ ਬਾਹਰੋਂ ਬੰਦੇ ਸੱਦਣੇ ਪੈਣੇ। ਹੁਣ ਇਹ ਜਿਹੜਾ ਬਿਆਨ ਆ, ਇਹ ਬਿਲਕੁਲ ਉਹ ਸਾਰੇ ਕੁਛ ਦੇ ਉਲਟ ਚਲਿਆ ਜਾਂਦਾ। ਜਿਹੜੀ ਮੈਗਾ ਮੂਵਮੈਂਟ ਸੀਗੀ, ਮਾਗਾ ਜਾਂ ਮੈਗਾ, ਜਿਹੜੀ Make America Great Again M A G A, ਉਹ ਸਾਰੇ ਕੁਛ ਦੇ ਉਲਟ ਚਲੇ ਜਾਂਦਾ। ਵੀ ਜਿਹੜੇ ਇਹਨਾਂ ਨੇ ਕਿਹਾ ਹੁਣ ਟਰੰਪ ਨੇ ਕਿ ਜਿਹੜੇ ਫੋਰਨ ਵਰਕਰ ਨੇ ਉਹ ਸਾਡੀ ਲੋੜ ਆ, ਕਿਉਂਕਿ ਸਾਡੇ ਕੋਲ ਓਨੇ ਟੈਲੈਂਟਡ ਲੋਕ ਨਹੀਂ ਆ। ਹੁਣ ਇਹਦੇ ਉੱਤੇ ਇਹ ਹੈਗਾ ਕਿ ਜਿਹੜਾ ਪਹਿਲਾਂ ਓਰੀਜਨਲ ਇਹਨਾਂ ਦਾ ਏਮ ਸੀਗਾ ਜਾਂ ਮਕਸਦ ਸੀਗਾ ਅਮਰੀਕਾ ਫਸਟ, ਮਤਲਬ ਇਹਦਾ ਇਹ ਸੀਗਾ ਕਿ ਅਸੀਂ ਅਮਰੀਕਨਸ ਦੀਆਂ ਨੌਕਰੀਆਂ ਨੂੰ ਪ੍ਰੋਟੈਕਟ ਕਰਨਾ ਆ, ਤੇ ਜਿਹੜੀ ਫੋਰਨ ਲੇਬਰ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਉਣਾ ਆ। ਹੁਣ ਸਵਾਲ ਇਹ ਪੈਦਾ ਹੁੰਦਾ, ਉਹ ਕਹਿੰਦੇ ਕਿ ਕੀ ਡੋਨਲਡ ਟਰੰਪ ਹਜੇ ਵੀ ਉਸ ਫਿਲਾਸਫੀ ਨੂੰ ਕਮਿਟਡ ਆ ਜਾਂ ਇਹਨਾਂ ਨੇ ਉਹ ਫਿਲਾਸਫੀ ਛੱਡ ਦਿੱਤੀ ਆ? ਉਹਨਾਂ ਨੂੰ ਇਹ ਲੱਗਦਾ ਆ ਕਿ ਇਹ ਕਮੈਂਟ ਅਮਰੀਕਨ ਵਰਕਰਸ ਦੀ ਇਨਸਲਟ ਆ। ਰਾਸ਼ਟਰਪਤੀ ਟਰੰਪ ਦਾ ਇਹ ਕਹਿਣਾ ਕਿ ਸਾਡੇ ਕੋਲ ਟੈਲੈਂਟਡ ਲੋਕ ਨਹੀਂ ਆ, ਇਸ ਕਰਕੇ ਸਾਨੂੰ ਬਾਹਰੋਂ ਬੰਦੇ ਸੱਦਣੇ ਪੈਣੇ ਆ। ਜਿਹੜੇ ਕੰਜ਼ਰਵੇਟਿਵ ਸਟ੍ਰੈਟਜਿਸਟ ਨੇ, ਉਹਨਾਂ ਨੇ ਇਹ ਵਾਰਨਿੰਗ ਦਿੱਤੀ ਆ ਕਿ ਜੇ ਇਸ ਜੇ ਇਸ ਕੰਸਰਨ ਨੂੰ ਇਗਨੋਰ ਕਰ ਦਿੱਤਾ, ਇਹਦਾ ਖਾਮਿਆਜਾ ਰਿਪਬਲਿਕਨ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਮਿਡ ਟਰਮ ਇਲੈਕਸ਼ਨ ਦੇ ਵਿੱਚ ਭੁਗਤਣਾ ਪਊਗਾ। ਮਿਡ ਟਰਮ ਇਲੈਕਸ਼ਨ ਦੀ ਇੱਕ ਖਾਸ ਗੱਲ ਜਿਹੜੀ ਹੁੰਦੀ ਆ ਕਿ ਇਹ ਦੋ ਸਾਲ ਬਾਅਦ ਰਾਸ਼ਟਰਪਤੀ ਦੀਆਂ ਵੋਟਾਂ ਦੁਬਾਰਾ ਨਹੀਂ ਪੈਂਦੀਆਂ, ਪਰ ਕਾਂਗਰਸ ਦੀਆਂ ਪੈਂਦੀਆਂ, ਸਾਰੇ ਹਾਊਸ ਦੀਆਂ ਤੇ ਇੱਕ ਤਿਹਾਈ ਸੈਨੇਟ ਦੀਆਂ। ਹੁਣ ਜਿਹੜਾ ਅਮਰੀਕਾ ਦੇ ਵਿੱਚ ਇਹ ਕੰਜ਼ਰਵੇਟਿਵ ਵੋਟਰ ਆ, ਉਹ ਜਿਹੜਾ ਪਿਛਲੇ ਕਈ ਜਿਹੜੇ ਤਰੀਕਿਆਂ ਦੇ ਨਾਲ ਦੇਖਿਆ ਗਿਆ ਕਿ ਉਹ ਉਦੋਂ ਵੱਧ ਚੜ੍ਹ ਕੇ ਵੋਟ ਪਾਉਂਦਾ ਜਦੋਂ ਰਾਸ਼ਟਰਪਤੀ ਟਰੰਪ ਆਪ ਬੈਲਟ ਤੇ ਹੁੰਦੇ ਆ। ਚੌਵੀ ਦੇ ਵਿੱਚ ਹੁਣ ਜਦੋਂ ਇਹ ਬੈਲਟ ਦੇ ਉੱਤੇ ਸੀਗੇ, ਉਸ ਵੇਲੇ ਇਹਨਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ, ਪਰ ਆਹ ਜਿਹੜੀਆਂ ਚਾਹੇ ਇਹਨਾਂ ਨੇ ਗਵਰਨਰਸ ਨੂੰ ਇੰਡੋਰਸ ਕੀਤਾ ਸੀ ਨਿਊ ਜਰਸੀ, ਵਰਜੀਨੀਆ ਜਾਂ ਇੱਧਰ ਉੱਧਰ ਦੂਜੀਆਂ ਥਾਵਾਂ ਦੇ ਉੱਤੇ, ਲੋਕਾਂ ਨੇ ਰਾਸ਼ਟਰਪਤੀ ਟਰੰਪ ਦਾ ਕਿਹਾ ਮੰਨਿਆ ਨਹੀਂ, ਵੋਟਾਂ ਦੂਜੇ ਪਾਸੇ ਪਾਈਆਂ। ਛੱਬੀ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵ ਦੀਆਂ ਵੋਟਾਂ ਪੈਣੀਆਂ, ਸਾਰੇ ਹਾਊਸ, ਕਿਉਂਕਿ ਦੋ ਸਾਲ ਬਾਅਦ ਬਦਲਿਆ ਜਾਂਦਾ। ਜਿਹੜਾ ਸੈਨੇਟ ਆ, ਸੈਨੇਟ ਦੇ ਵਿੱਚ ਇੱਕ ਤਿਹਾਈ ਜੇ ਸੌ ਆ ਤਾਂ ਤੇਤੀਆਂ ਦੀਆਂ ਲਗਭਗ ਵੋਟਾਂ ਪੈਣੀਆਂ, ਸੋ ਦੋਵਾਂ ਦਾ ਬੈਲੈਂਸ ਵਿਗੜ ਸਕਦਾ। ਹੁਣ ਉਹਨਾਂ ਨੇ ਇਹ ਕਿਹਾ ਵੀ ਛੱਬੀ ਦੇ ਵਿੱਚ ਤੁਸੀਂ ਬੈਲਟ ਦੇ ਉੱਤੇ ਹੋਣਾ ਨਹੀਂ ਤੇ ਪਾਲਿਸੀ ਤੋਂ ਤੁਸੀਂ ਪਿੱਛੇ ਹਟ ਰਹੇ ਆ ਜਿਹੜੀ ਅਮਰੀਕਾ ਫਸਟ ਵਾਲੀ ਆ, ਸਾਫ਼ ਤੌਰ ਦੇ ਉੱਤੇ ਰਿਪਬਲਿਕਨ ਦਾ ਨੁਕਸਾਨ ਹੋਊਗਾ। ਇਹ ਜਿਹੜੇ ਮੈਗਾ ਦੇ ਜਿਹੜੀ ਇਹ ਮੈਗਾ ਮੂਵਮੈਂਟ ਆ, ਇਹ ਟਰੰਪ ਤੋਂ ਵੀ ਅੱਗੇ ਆ। ਮਤਲਬ ਉਹ ਕੱਲੀ ਡੋਨਲਡ ਟਰੰਪ ਦੀਆਂ ਪਾਲਿਸੀਜ਼ ਜਾਂ ਉਹਨਾਂ ਦੀ ਫਿਲਾਸਫੀ ਨਹੀਂ, ਉਹਦੇ ਤੋਂ ਵੀ ਵੱਡਾ ਸੋਚਦੇ ਆ ਜਾਂ ਇੱਕ ਪੂਰੀ ਆਪਣੇ ਆਪ ਦੇ ਵਿੱਚ ਕੱਲ੍ਹ ਨੂੰ ਰਾਸ਼ਟਰਪਤੀ ਟਰੰਪ ਨਹੀਂ ਰਹਿੰਦੇ ਜਾਂ ਇਹ ਹੁੰਦੇ ਵੀ ਆ, ਇਹ ਸਾਰੇ ਕੁਝ ਦੇ ਬਾਵਜੂਦ ਉਹ ਜਿਹੜੇ ਲੋਕ ਆ ਉਹ ਇਕੱਠੇ ਹੋ ਕੇ ਚੱਲਦੇ ਰਹਿੰਦੇ ਆ। ਸੋ ਇਸ ਆਲੋਚਨਾ ਦੇ ਬਾਵਜੂਦ ਇਹਨਾਂ ਨੇ ਕਿਹਾ ਆ ਕਿ ਜਿਹੜਾ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ "Don't forget MAGA was my idea", ਵੀ ਇਹ ਨਾ ਭੁੱਲੋ ਤੁਸੀਂ। ਸੋ ਹਾਲਾਂਕਿ ਉਹਦੇ ਉੱਤੇ ਜ਼ੋਰ ਦੇ ਰਹੇ। ਦੂਜਾ ਹੁਣ ਇਹ ਕਹਿ ਲਓ ਵੀ ਬਲਦੀ ਦੇ ਉੱਤੇ ਜਿਵੇਂ ਤੇਲ ਪਾਉਣ ਵਾਲਾ ਕੰਮ ਉਹ ਐਪਸਟੀਨ ਫਾਈਲਜ਼ ਨੇ ਕੀਤਾ। ਜਿਹੜਾ ਐਪਸਟੀਨ ਦਾ ਇਸ਼ੂ ਆ, ਉਹ ਸਾਰਾ ਦੱਬਿਆ ਸੀਗਾ, ਉਹ ਇੱਕ ਵਾਰੀ ਫੇਰ ਉੱਭਰ ਕੇ ਸਾਹਮਣੇ ਆ ਗਿਆ ਮੂਹਰੇ। ਕਾਂਗਰਸ ਜਿਹੜੀ ਆ, ਉਹਨਾਂ ਨੇ ਆਹ ਸਰਕਾਰ ਨੂੰ ਡਾਕੂਮੈਂਟ ਜਿਹੜੇ ਵੀ ਉਸ ਮਾਮਲੇ ਦੇ ਵਿੱਚ ਜੈਫਰੀ ਐਪਸਟੀਨ ਦੇ ਮਾਮਲੇ ਨਾਲ ਜਿਹੜਾ ਇੱਕ ਸੈਕਸ ਅਫੈਂਡਰ ਸੀ, ਜਿਹਦਾ ਕੇਸ ਜਿਹੜਾ ਬਹੁਤ ਵੱਡਾ ਟੌਪਿਕ ਰਿਹਾ ਉੱਥੇ, ਉਹਨੂੰ ਕਰ ਦਿੱਤਾ ਗਿਆ। ਇਹਦੇ ਨਾਲ ਕੀ ਹੋਇਆ ਕਿ ਜਿਹੜਾ ਹਾਊਸ ਆ, ਉਹ ਨਹੀਂ ਚਾਹੁੰਦਾ ਕਿ ਇਹ ਫਾਈਲ ਜਿਹੜੀਆਂ ਰਾਈਟ now release ਕੀਤੀਆਂ ਜਾਣ। ਜਿਹੜੀਆਂ ਨਵੀਂ ਰਿਲੀਜ਼ ਕੀਤੇ ਗਈਆਂ, ਮਤਲਬ ਹੁਣ ਰਿਲੀਜ਼ ਹੋਈਆਂ ਪੁਰਾਣੀਆਂ ਈਮੇਲਸ ਆ ਐਪਸਟੀਨ ਵੱਲੋਂ, ਉਹ ਟਰੰਪ ਨੂੰ ਮੈਂਸ਼ਨ ਕਰਦੀਆਂ, ਪਰ ਮੈਗਾ ਦੇ ਲਾ ਮੇਕਰ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਈਮੇਲਸ ਨੂੰ ਡਿਸਮਿਸ ਕਰਦੇ ਆ ਵੀ ਇਹ ਮੀਨਿੰਗਲੈਸ ਆ। ਸੋ ਜਿਹੜੇ ਕੁਛ ਰਿਪਬਲਿਕਨ ਇਹ ਕਹਿੰਦੇ ਆ ਕਿ ਟੌਪਿਕਸ ਜਿਹੜੇ ਨੇ ਉਹ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਪਾਰਟੀ ਜਿਹੜੀ ਆ ਉਹਦਾ ਜਿਹੜਾ ਇਹਦੇ ਬਾਰੇ ਉਹ ਹਜੇ ਸਟਿਲ ਬਹੁਤ ਜ਼ਿਆਦਾ ਕੰਸਰਨ ਨੇ ਇਸ ਚੀਜ਼ ਦੇ ਨਾਲ, ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਇਹਦੇ ਉੱਤੇ ਉਸ ਤਰੀਕੇ ਨਾਲ ਕੀਤਾ ਜਾਵੇ। ਹੁਣ ਜਿਹੜੀ ਰਿਪਰੈਜ਼ੈਂਟੇਟਿਵ ਮਾਰਜ ਟੇਲਰ ਆ, ਉਹ ਵੀ ਇਹਨਾਂ ਨਾਲੋਂ ਪਾਸੇ ਹੋ ਗਈ ਆ ਤੇ ਉਹਨੇ ਓਪਨਲੀ ਕ੍ਰਿਟਿਸਾਈਜ਼ ਕੀਤਾ ਟਰੰਪ ਨੂੰ। ਉਹਨੇ ਇਹ ਕਿਹਾ ਕਿ ਵਾਈਟ ਹਾਊਸ ਬਹੁਤ ਜ਼ਿਆਦਾ ਫੋਰਨ ਕੰਟਰੀਜ਼ ਦੇ ਉੱਤੇ ਫੋਕਸ ਕਰ ਰਿਹਾ ਆ। ਉਹਨੇ ਜਿਹੜਾ ਅਰਜਨਟੀਨਾ ਨੂੰ ਏਡ ਦਿੱਤੀ ਜਾ ਰਹੀ ਉਹਦਾ ਵਿਰੋਧ ਕੀਤਾ। ਉਹ ਕਹਿੰਦੀ ਇਹ ਵੀ ਅਰਜਨਟੀਨਾ ਨੂੰ ਪੈਸਾ ਦੇਣਾ ਵੀ ਅਮਰੀਕਾ ਫਸਟ ਦੇ ਉਲਟ ਆ, ਤੇ ਟਰੰਪ ਜਿਹੜੇ ਖਾਸ ਤੌਰ ਦੇ ਉੱਤੇ ਜ਼ਿਆਦਾ ਫੋਰਨ ਵਰਕਰ ਨੂੰ ਅਲਾਉ ਕਰ ਰਹੇ ਆ, ਇਹਦੇ ਵੀ ਉਹ ਵਿਰੋਧ ਦੇ ਵਿੱਚ ਆ। ਸੋ ਇਹ ਆਲੋਚਨਾ ਜਿਹੜੀ ਲਗਾਤਾਰ ਇਸ ਮਾਮਲੇ ਦੇ ਵਿੱਚ ਪਿਛਲੇ ਸਮੇਂ ਤੋਂ ਵੱਧਦੀ ਜਾ ਰਹੀ ਆ। ਐਚ ਵਨ ਬੀ ਵੀਜ਼ਾ ਜਿਹੜਾ ਫੋਰਨ ਵਰਕਰ ਨੇ ਖਾਸ ਤੌਰ ਦੇ ਉੱਤੇ ਉਸ ਮਾਮਲੇ ਦੇ ਵਿੱਚ ਹੁਣ ਹੈਗਾ। ਸੋ ਪਾਲਿਸੀ ਕਲੈਸ਼ ਇਹਨਾਂ ਦੋਵਾਂ ਦੇ ਵਿੱਚ ਆ ਗਿਆ ਹੈ। ਟਰੰਪ ਤੇ ਮੈਗਾ ਜਿਹੜਾ ਕਿ ਇੱਕੋ ਹੀ ਗੱਲ ਸੀ, ਇਹਨਾਂ ਦਾ ਹੀ ਆਈਡੀਆ ਸੀ, ਇਹਨਾਂ ਨੇ ਸ਼ੁਰੂ ਕੀਤੀ ਸੀ, ਪਰ ਉਹ ਏਡੀ ਵੱਡੀ ਚੀਜ਼ ਬਣ ਗਈ ਕਿ ਉਹ ਹੁਣ ਜਿਹੜੇ ਰਾਸ਼ਟਰਪਤੀ ਟਰੰਪ ਨੂੰ ਕ੍ਰਿਟਿਸਾਈਜ਼ ਕਰ ਰਹੇ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਆਈਡੀਓਲੋਜੀ ਨੂੰ ਨਹੀਂ ਛੱਡ ਸਕਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।